ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਉਹ ਨਾਲ ਲੱਗਦੇ ਖੇਤਰਾਂ ਦੀ। ਆਉਂਦੇ ਪੰਜ ਛੇ ਦਿਨਾਂ ਦੀ ਗੱਲ ਕਰਾਂਗੇ, ਇੱਕੀ ਬਾਈ ਮਾਰਚ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਜੀ। ਸੋ ਇਸ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਜੀ, ਇਸ ਵੇਲੇ ਲਗਭਗ ਦੇਖ ਸਕਦੇ ਹਾਂ ਕਿ ਮੌਸਮ ਸਾਰੇ ਖੇਤਰਾਂ ਦੇ ਵਿੱਚ ਸਾਫ਼ ਹੀ ਬਣਿਆ ਹੋਇਆ। ਸਾਰੇ ਜ਼ਿਲ੍ਹਿਆਂ ਦੇ ਵਿੱਚ ਲਗਭਗ ਆਥਣ ਦੇ ਸੱਤ ਵੱਜਣ ਜਾ ਰਹੇ ਨੇ ਅਤੇ ਸਤਾਰਾਂ ਮਾਰਚ ਦੀ ਰਾਤ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਆ। ਦਿਨ ਆਪਣਾ ਆਖਰੀ ਪੜਾਅ ਪੂਰਾ ਕਰਕੇ ਲੰਘ ਚੁੱਕਿਆ ਜੀ। ਸੋ ਬੀਤੇ ਦਿਨ ਦੇ ਮੁਕਾਬਲੇ ਅੱਜ ਦਾ ਦਿਨ ਗਰਮ ਰਿਹਾ, ਕਿਉਂਕਿ ਹੀਟ ਜਿਹੜੀ ਆ ਬਹੁਤੇ ਭਾਗਾਂ ਦੇ ਵਿੱਚ ਲੱਗੀ, ਧੁੱਪ ਜਿਹੜੀ ਆ ਸਵੇਰ ਤੋਂ ਲੱਗ ਰਹੀ ਸੀ, ਜਿਹਦੇ ਪਰਿਣਾਮ ਸਰੂਪ ਜਿਹੜੇ ਟੈਂਪਰੇਚਰ ਨੇ ਉਹ ਜਿਹੜੇ ਹੇਠਾਂ ਆਏ ਸੀ ਸਿਸਟਮ ਲੰਘਣ ਕਰਕੇ, ਉਹਦੇ ਸਦਕਾ ਹੁਣ ਫਿਰ ਤੋਂ ਇੱਕ ਵਾਰ ਫਿਰ ਤੋਂ ਉਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਗਏ ਨੇ। ਜੇਕਰ ਬੀਤੇ ਚੌਵੀ ਘੰਟਿਆਂ ਦੇ ਆਪਾਂ ਟੈਂਪਰੇਚਰ ਚੱਕੀਏ, ਅੰਕੜੇ ਚੱਕੀਏ ਟੈਂਪਰੇਚਰ ਦੇ, ਬਠਿੰਡਾ ਏਅਰਪੋਰਟ ਸਭ ਤੋਂ ਗਰਮ ਜ਼ਿਲ੍ਹਾ, ਸਭ ਤੋਂ ਗਰਮ ਖੇਤਰ ਰਿਹਾ ਪੰਜਾਬ ਦੇ ਵਿੱਚ ਉਨੱਤੀ ਦਸ਼ਮਲਵ ਤਿੰਨ ਡਿਗਰੀ ਦੇ ਨਾਲ। ਮੈਕਸੀਮਮ ਟੈਂਪਰੇਚਰ ਜਿਹੜੇ ਸਤਾਈ, ਅਠਾਈ, ਉਨੱਤੀ ਦੇ ਆਸ-ਪਾਸ ਪੰਜਾਬ ਦੇ ਵਿੱਚ ਦਰਜ ਹੋਏ ਨੇ। ਸੋ ਹਰਿਆਣਾ ਦੀ ਵੀ ਇਹੋ ਕਹਾਣੀ ਆ, ਉੱਥੇ ਵੀ ਤੀਹ ਤੋਂ ਲੈ ਕੇ ਬੱਤੀ ਦੇ ਵਿਚਕਾਰ ਟੈਂਪਰੇਚਰ ਜਿਹੜੇ ਦਰਜ ਹੋਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਦਰਮਿਆਨ ਕੱਲ੍ਹ ਵੀ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। ਹਾਲਾਂਕਿ ਆਉਂਦੇ ਚਾਰ ਪੰਜ ਦਿਨ ਹੁਣ ਮੌਸਮ ਲਗਭਗ ਸਾਫ਼ ਹੀ ਰਹੇਗਾ, ਪਰ ਇੱਕ ਹਲਕੀ ਜਿਹੀ ਟੁੱਟਵੀਂ ਬੱਦਲਵਾਈ ਜਿਹੜੀ ਇਸ ਵੇਲੇ ਰਾਜਸਥਾਨ ਦੇ ਉੱਪਰ ਦੀ ਗੁਜ਼ਰੇਗੀ। ਆਉਂਦੇ ਜਿਹੜੇ ਘੰਟੇ ਨੇ ਜਾਂ ਫਿਰ ਕਹਿ ਲਈਏ ਕੱਲ੍ਹ ਦੇ ਦਿਨ ਦੇ ਦਰਮਿਆਨ ਵੀ ਇਹ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰੇਗੀ। ਹਲਕੇ ਟੁੱਟਵੇਂ ਜਿਹੇ ਬੱਦਲ ਨੇ, ਕੋਈ ਇਹਦਾ ਮੌਸਮ ਦੇ ਉੱਤੇ ਇਫੈਕਟ ਨਹੀਂ ਪਏਗਾ। ਪੰਜਾਬ ਦੇ ਵਿੱਚ ਔਰ ਹਰਿਆਣਾ, ਰਾਜਸਥਾਨ ਦੇ ਵਿੱਚ ਇੱਕ ਹਲਕਾ ਜਿਹਾ ਸਿਸਟਮ ਆਏਗਾ ਜੀ ਉੱਨੀ ਵੀਹ ਤਰੀਕ ਦੇ ਲਾਗੇ। ਇਹ ਉੱਨੀ ਨੂੰ ਵੀ ਆ ਸਕਦਾ, ਵੀਹ ਨੂੰ ਵੀ ਆ ਸਕਦਾ, ਵੀਹ ਦੇ ਇੱਕੀ ਨੂੰ ਵੀ ਆ ਸਕਦਾ। ਅਤੇ ਇਹ ਹਲਕਾ ਟੁੱਟਵਾਂ ਜਿਹਾ ਸਿਸਟਮ ਹੈ, ਕੋਈ ਇਹ ਤੋਂ ਉਮੀਦ ਦੀ ਉਮੀਦ ਨਹੀਂ ਹੈ। ਹੋ ਸਕਦਾ ਕੁਛ ਕੁ ਥਾਵਾਂ 'ਤੇ ਪੰਜਾਬ ਦੇ ਕਹਿ ਲਈਏ ਕਿ ਪੰਜ ਦਸ ਪਰਸੈਂਟ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਟੁੱਟਵੇਂ ਜਿਹੇ ਬੂੰਦਾਬਾਂਦੀ, ਹਲਕੇ ਛਰਾਟੇ ਜਿਹੇ ਲੱਗ ਜਾਣ। ਬਾਕੀ ਮੌਸਮ ਦਾ ਕੋਈ ਵੱਡੇ ਪੱਧਰ 'ਤੇ ਪ੍ਰਭਾਵ ਪਾਵੇ ਇੱਦਾਂ ਦਾ ਇਹ ਸਿਸਟਮ ਨਹੀਂ ਹੈ। ਅਤੇ ਬਾਈ ਮਾਰਚ ਤੱਕ ਮੌਸਮ ਆਪਣਾ ਖੁਸ਼ਕ ਅਤੇ ਸਾਫ਼ ਰਹਿੰਦਾ ਜਾਪ ਰਿਹਾ ਹੈ। ਜਿਹੜਾ ਸਿਸਟਮ ਇਸ ਤੋਂ ਬਾਅਦ ਆਉਣਾ ਉਹ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾ ਸਕਦਾ, ਉਹਦੀ ਅਪਡੇਟ ਤੁਹਾਨੂੰ ਅਸੀਂ ਮੌਕੇ 'ਤੇ ਦਿਆਂਗੇ। ਫਿਲਹਾਲ ਉੱਤਰ ਪੱਛਮ ਦੀਆਂ ਸੀਤ ਹਵਾਵਾਂ ਅਗਲੇ ਦਿਨਾਂ ਦੇ ਦਰਮਿਆਨ ਚੱਲਦੀਆਂ ਰਹਿਣੀਆਂ ਨੇ। ਅੱਜ ਕਿਤੇ ਕਿਤੇ ਹਲਕਾ ਪੁਰਾ ਵੀ ਚੱਲ ਰਿਹਾ ਸੀ, ਕਿਤੇ ਕਿਤੇ ਉੱਤਰ ਪੱਛਮ ਦੀ ਜਿਹੜੀ ਵਾਪਸੀ ਹੋ ਚੁੱਕੀ ਹੈ ਹਵਾਵਾਂ ਦੀ, ਅਤੇ ਆਉਂਦੇ ਦਿਨਾਂ ਦੇ ਦਰਮਿਆਨ ਉੱਤਰ ਪੱਛਮ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਮੱਧਮ ਰਫ਼ਤਾਰ ਦੇ ਨਾਲ, ਅਤੇ ਮੌਸਮ ਦੇ ਵਿੱਚ ਕੋਈ ਸੁਧਾਰ ਆਪਣੇ ਕਹਿ ਸਕਦੇ ਹਾਂ ਮੀਂਹ ਵਾਲੇ ਪੱਖ ਤੋਂ ਕੋਈ ਇੱਦਾਂ ਦੀ ਅਪਡੇਟ ਨਹੀਂ ਹੈ, ਅਤੇ ਮੌਸਮ ਆਪਣਾ ਗਰਮ ਅਤੇ ਖੁਸ਼ਕ ਬਣਿਆ ਰਹੇਗਾ। ਗਰਮੀ ਵੱਟ ਕੱਢੇਗੀ ਜੀ। ਅਪ੍ਰੈਲ ਦੇ ਵਿੱਚ ਗਰਮੀ ਜਿਹੜੇ ਆ ਟੈਂਪਰੇਚਰ ਉਤਾਂਹ ਨੂੰ ਜਾਂਦੇ ਹੁੰਦੇ ਨੇ, ਪੈਂਤੀ ਛੱਤੀ 'ਤੇ ਪਹੁੰਚਦੇ ਨੇ, ਪਰ ਉਹ ਹੁਣ ਅਗੇਤੀ ਗਰਮੀ ਜਿਹੜੀ ਮਾਰਚ ਦੇ ਅਖੀਰਲੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ ਅਤੇ ਟੈਂਪਰੇਚਰ ਉਤਾਂਹ ਨੂੰ ਜਿਹੜੇ ਚੜ੍ਹਦੇ ਵੇਖੇ ਜਾਣਗੇ। ਫਿਲਹਾਲ ਅਲਰਟ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈ ਅਤੇ ਮੌਸਮ ਆਪਣਾ ਖੁਸ਼ਕ ਰਹਿੰਦਾ ਜਾਪ ਰਿਹਾ। ਇਜਾਜ਼ਤ ਦਿਓ, ਧੰਨਵਾਦ।